ਸਤਿ ਸ਼੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਅਸੀਂ ਕੁਝ ਮੁੱਦੇ ਲੈ ਲੈਂਦੇ ਹੁੰਨੇ ਆ ਤੇ ਉਹਨਾਂ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ। ਉਹ ਮੁੱਦੇ ਅਸੀਂ ਅਖਬਾਰਾਂ ਦੀਆਂ ਸੁਰਖੀਆਂ ਵੀ ਹੁੰਦੀਆਂ ਨੇ, ਕਈ ਵਾਰ ਅਖਬਾਰਾਂ ਦੀਆਂ ਸੁਰਖੀਆਂ ਉਹ ਨਹੀਂ ਵੀ ਹੁੰਦੀਆਂ। ਜੇਕਰ ਉਹ ਅਖਬਾਰਾਂ ਦੀਆਂ ਸੁਰਖੀਆਂ ਹੁੰਦੀਆਂ ਨੇ ਤਾਂ ਉਹ ਖਬਰਾਂ ਦੇ ਪਿੱਛੇ ਦੀ ਖਬਰ ਬਾਰੇ ਵਿਚਾਰ ਚਰਚਾ ਅਸੀਂ ਕਰਨੀ ਹੁੰਦੀ ਹੈ, ਤਾਂ ਹੀ ਪ੍ਰੋਗਰਾਮ ਦਾ ਨਾਮ ਰੱਖਿਆ ਹੈ ਨਿਊਜ਼ ਬਿਹਾਈਂਡ ਨਿਊਜ਼। ਇਸ ਪ੍ਰੋਗਰਾਮ ਦੇ ਵਿੱਚ ਅੱਜ ਵੀ ਅਸੀਂ ਕੁਝ ਪੰਜਾਬ ਦੇ ਜਿਹੜੇ ਵਿਸ਼ੇਸ਼ ਮੁੱਦੇ ਨੇ, ਜਿਹੜੇ ਮੌਜੂਦਾ ਸਮਾਂ ਦੇ ਵਿੱਚ ਵਿਚਾਰ ਚਰਚਾ ਕਰਨ ਯੋਗ ਮੁੱਦੇ ਨੇ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਨੀ ਹੈ। ਉਹ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਕਰਨ ਲਈ ਅਸੀਂ ਪ੍ਰੋਗਰਾਮ 'ਚ ਨਿੱਘਾ ਸੱਦਾ ਦਿੱਤਾ ਹੈ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ ਬਹੁਤ ਸਵਾਗਤ ਹੈ ਸਰ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਗੋਪਾਲ ਜੀ, ਤੁਹਾਡਾ ਸੱਦਾ ਪ੍ਰਵਾਨ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਜਿਵੇਂ ਚੋਣਾਂ ਆ ਰਹੀਆਂ ਨੇ ਹੁਣ, ਲੋਕ ਸਭਾ ਚੋਣਾਂ ਜਿਹੜੀਆਂ ਆਪਾਂ ਕਹਿ ਲਈਏ ਕਿ ਬਰੂਹਾਂ ਤੇ ਬੈਠੇ ਆ ਲੋਕ ਸਭਾ ਦੀਆਂ ਚੋਣਾਂ ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਕਾਂਗਰਸ ਦਾ ਜਿਹੜਾ ਮੀਟਿੰਗ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ, ਹਾਲ ਹੀ 'ਚ ਇਹਨਾਂ ਦੇ ਜਿਹੜੇ ਪੰਜਾਬ ਮਾਮਲਿਆਂ ਦੇ ਪ੍ਰਧਾਨ ਨੇ ਦਵਿੰਦਰ ਯਾਦਵ ਨੇ, ਇਹਨਾਂ ਨੇ ਮੀਟਿੰਗ ਕੀਤੀ ਹੈ ਪੰਜਾਬ ਦੇ ਕਾਂਗਰਸੀ ਆਗੂਆਂ ਨਾਲ ਤੇ ਕਿਹਾ ਹੈ ਕਿ ਤੁਹਾਨੂੰ ਅਨੁਸ਼ਾਸਨ ਵਿੱਚ ਰਹਿਣਾ ਪਵੇਗਾ, ਡਿਸਪਲਿਨ ਦੇ ਵਿੱਚ ਰਹਿਣਾ ਪਵੇਗਾ।
ਯੈਸ, ਬਿਲਕੁਲ। ਹੂੰ ਹੂੰ
ਤਾਂ ਹੁਣ ਕਿਤੇ ਨਾ ਕਿਤੇ ਆਗੂਆਂ ਲਈ ਇੱਕ ਇਮਤਿਹਾਨ ਦੀ ਘੜੀ ਹੈ, ਕਿਉਂਕਿ ਪਾਰਟੀ ਦੇ ਜਿਹੜੇ ਮਾਮਲਿਆਂ ਦੇ ਇੰਚਾਰਜ ਨੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਅਨੁਸ਼ਾਸਨ ਦੇ ਵਿੱਚ ਰਹਿਣਾ ਹੈ। ਕਾਂਗਰਸੀ ਆਗੂ ਨੇ ਜਿਹੜੇ, ਕੀ ਲੱਗਦਾ ਹੈ ਕਿ ਚੋਣਾਂ ਤੋਂ ਪਹਿਲਾਂ ਆਪਣੇ ਆਪ ਤੇ ਕਾਬੂ ਪਾ ਸਕਣਗੇ ਜਾਂ ਨਹੀਂ?
ਗੋਪਾਲ, ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ। ਇਹਨਾਂ ਦਿਨਾਂ 'ਚ ਹੁਣ ਜਿਹੜੇ ਸਟੂਡੈਂਟਸ ਹੈ, ਖਾਸ ਤੌਰ 'ਤੇ ਜੇ ਆਪਾਂ ਸਕੂਲ ਵਿਦਿਆਰਥੀਆਂ ਦੀ ਗੱਲ ਕਰੀਏ, ਉਹਨਾਂ ਦੇ ਇਮਤਿਹਾਨ ਚੱਲ ਰਹੇ।
ਹੂੰ
ਦੇਖੋ, ਦੋ ਤਰ੍ਹਾਂ ਦੇ ਇਮਤਿਹਾਨ ਹੈ।
ਹੂੰ
ਪਹਿਲਾਂ ਤਾਂ ਸਕੂਲ ਵਾਲੇ ਇਮਤਿਹਾਨ ਲੈਂਦੇ ਆ, ਉਸ ਤੋਂ ਬਾਅਦ ਬੋਰਡ ਦਾ ਇਮਤਿਹਾਨ ਹੁੰਦਾ।
ਜੀ।
ਇਹ ਜਿਹੜੇ ਇਮਤਿਹਾਨ ਹੈਗੇ, ਜਿਸ ਕਾਂਗਰਸ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਇਮਤਿਹਾਨ ਦਾ ਤੁਸੀਂ ਜ਼ਿਕਰ ਕੀਤਾ ਹੈ, ਇਹ ਇਮਤਿਹਾਨ ਆ ਉਹਨਾਂ ਦਾ ਆਪਣਾ ਇਮਤਿਹਾਨ, ਸਕੂਲ ਦਾ ਇਮਤਿਹਾਨ।
ਹੂੰ
ਉਸ ਤੋਂ ਬਾਅਦ ਬੋਰਡ ਦਾ ਇਮਤਿਹਾਨ ਆਉਣਾ, ਪਾਰਲੀਮੈਂਟ ਦੀਆਂ ਚੋਣਾਂ ਦਾ ਇਮਤਿਹਾਨ।
ਬਿਲਕੁਲ ਜੀ।
ਸੋ ਦੋਨੇ ਇਮਤਿਹਾਨ ਆਪਸ ਵਿੱਚ ਜੁੜੇ ਆ। ਜਿਹੜਾ ਵਿਦਿਆਰਥੀ ਨਲਾਇਕ ਹੁੰਦਾ, ਉਹ ਸਕੂਲ ਦਾ ਇਮਤਿਹਾਨ ਵੀ ਨਹੀਂ ਪਾਸ ਕਰ ਸਕਦਾ ਤੇ ਬੋਰਡ ਦੇ ਇਮਤਿਹਾਨ 'ਚ ਤਾਂ ਫਿਰ ਪਤਾ ਹੀ ਆਪਾਂ ਨੂੰ ਕੀ ਹਾਲ ਹੋਏਗਾ।
ਹੂੰ ਹੂੰ ਜੀ।
ਸੋ ਜਿਹੜਾ ਪਹਿਲਾ ਇਮਤਿਹਾਨ ਇਹਨਾਂ ਲਈ ਪਾਸ ਕਰਨਾ ਜ਼ਰੂਰੀ ਆ। ਪਾਸ ਕਰਦੇ ਆ ਕਿ ਨਹੀਂ ਕਰਦੇ ਤਾਂ ਵਿਦਿਆਰਥੀਆਂ 'ਤੇ ਨਿਰਭਰ ਕਰਦਾ।
ਜੀ।
ਪਰ ਮਾਮਲਾ ਬੜਾ ਅਹਿਮ ਹੈ ਜਿਸ ਮਾਮਲੇ ਦੀ ਤੁਸੀਂ ਗੱਲ ਕੀਤੀ ਹੈ।
ਹੂੰ ਹੂੰ
ਇੱਕ ਆਪਾਂ ਪੰਜਾਬੀ ਆ ਸਾਰੇ, ਇੱਕ ਕਹਾਵਤ ਬੜੀ ਪੁਰਾਣੀ ਆ ਹਨਾ, ਇਹ ਕਿ ਤੂੜੀ ਦੀ ਪੰਡ ਜੇ ਕਹਿੰਦੇ ਸਿਰ ਤੇ ਕੋਈ ਚੱਕੀ ਜਾਂਦਾ ਨਾ, ਕਿਤੇ ਚੁਰਾਹੇ 'ਚ ਖਿੰਡ ਜੇ, ਖੁੱਲ ਜੇ ਤੂੜੀ ਦੀ ਪੰਡ, ਤਾਂ ਤੀਲਾ ਤੀਲਾ ਹੋ ਜਾਂਦੀ ਹੈ, ਜ਼ੋਰ ਲਾ ਲਓ ਮੁੜ ਕੇ ਪੰਡ ਨਹੀਂ ਇਕੱਠੀ ਹੁੰਦੀ ਜਿਹੜੀ ਹੈਗੀ।
ਜੀ, ਹੂੰ ਜੀ ਜੀ ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਤੇ ਜੇ ਤੂੜੀ ਦੀ ਪੰਡ ਵਾਲਾ ਕਾਂਗਰਸ ਦਾ ਹਾਲ ਹੈ, ਜੇ ਪੰਡ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਖਿੰਡ ਗਈ, ਚਾਹੇ ਰਾਹੁਲ ਗਾਂਧੀ ਹੈ, ਚਾਹੇ ਸੋਨੀਆ ਗਾਂਧੀ ਹੈ, ਚਾਹੇ ਪ੍ਰਿਯੰਕਾ ਗਾਂਧੀ ਹੈ ਤੇ ਚਾਹੇ ਇਹ ਖੜਗੇ, ਫਿਰ ਇਹ ਪੰਡ ਇਕੱਠੀ ਨਹੀਂ ਹੋ ਸਕਦੀ।
ਹੂੰ ਜੀ ਹੂੰ ਹੂੰ
ਜੇ ਹੁਣੇ ਬੱਝੀ ਰਹਿ ਗਈ ਤਾਂ ਸ਼ਾਇਦ ਜਿਹੜਾ ਹੈਗਾ ਪਾਰਲੀਮੈਂਟ ਦੀਆਂ ਚੋਣਾਂ ਤੱਕ ਜਾ ਸਕਦੀ ਹੈ, ਸਿਰੇ ਚੜ੍ਹ ਸਕਦੀ ਹੈ ਗੱਲ।
ਜੀ ਜੀ।
ਸੋ ਬਹੁਤ ਮਾਮਲਾ ਅਹਿਮ ਹੈ।
ਹੂੰ
ਤਿੰਨ ਦਿਨ ਲਗਾਤਾਰ ਜਿਹੜਾ ਹੈਗਾ ਪੰਜਾਬ ਕਾਂਗਰਸ ਮਾਮਲੇ ਦੇ ਇੰਚਾਰਜ ਹੈ ਦਵਿੰਦਰ ਯਾਦਵ, ਦਵਿੰਦਰ ਯਾਦਵ ਨੇ ਜਿਹੜਾ ਇੱਥੇ ਕਾਂਗਰਸ ਭਵਨ ਉਹਦੇ ਤਿੰਨ ਦਿਨ ਲਗਾਤਾਰ ਮੀਟਿੰਗਾਂ ਕੀਤੀਆਂ।
ਜੀ ਹੂੰ ਹੂੰ।
ਕਾਫੀ ਆਗੂ ਉਹਦੇ ਪਾਰਟਿਸਪੇਟ ਕਰਦੇ ਰਹੇ ਆ, ਕਾਂਗਰਸ ਦਾ ਪ੍ਰਧਾਨ ਆਉਂਦਾ ਰਿਹਾ, ਮੁੱਖ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਬਾਜਵਾ ਉਹ ਆਉਂਦੇ ਰਹੇ ਹੈ, ਸ਼ਮਸ਼ੇਰ ਦੁੱਲੋਂ, ਹੋਰ ਮੈਂ ਦੇਖ ਰਿਹਾ ਸੀ ਸੁਖਜਿੰਦਰ ਰੰਧਾਵਾ, ਕਾਫੀ ਵੱਡੇ ਵੱਡੇ ਚਿਹਰੇ ਜਿਹੜੇ ਉਹਨਾਂ ਮੀਟਿੰਗਾਂ 'ਚ ਸ਼ਾਮਲ ਹੁੰਦੇ ਰਹੇ।
ਹੂੰ ਹੂੰ ਜੀ ਹੂੰ
ਤੋਂ ਤਿੰਨ ਦਿਨਾਂ ਦੇ ਮੰਥਨ ਤੋਂ ਬਾਅਦ ਇਸ ਮਾਮਲੇ ਤੇ ਇੱਕ ਤਾਂ ਇਹ ਰਾਏ ਬਣੀ ਆ ਕਿ ਪਾਰਟੀ ਦੇ ਅਨੁਸ਼ਾਸਨ ਬਹੁਤ ਜ਼ਰੂਰੀ ਹੈ।
ਹੂੰ
ਉਹ ਅਨੁਸ਼ਾਸਨ ਦਾ ਇੱਕ ਪਾਸੇ ਪੂਰੀ ਕਾਂਗਰਸ ਤੇ ਇੱਕ ਪਾਸੇ ਨਵਜੋਤ ਸਿੱਧੂ ਦੇ ਮਾਮਲੇ ਤੇ ਗੱਲ ਕੀਤੀ ਜਾਂਦੀ ਹੈ, ਕਿਉਂਕਿ ਸਵਾਲ ਮੀਡੀਆ 'ਚ ਵੀ ਇਹੀ ਉਠਾਏ ਜਾਂਦੇ ਆ ਤੇ ਕਾਂਗਰਸ ਦੇ ਕਈ ਆਗੂਆਂ ਵੱਲੋਂ ਵੀ ਸਵਾਲ ਉਠਾਉਂਦੇ ਆ।
ਹੂੰ ਜੀ ਹੂੰ
ਉਹਦੇ ਜਵਾਬ 'ਚ ਆਪਾਂ ਨਵਜੋਤ ਸਿੱਧੂ ਜਦੋਂ ਗੱਲ ਕਰਦੇ ਹਾਂ, ਨਵਜੋਤ ਸਿੱਧੂ ਨੇ ਕੱਲ੍ਹ ਕਿਹਾ ਕਿ ਜਦੋਂ ਤੁਸੀਂ ਅਨੁਸ਼ਾਸਨ ਦੀ ਗੱਲ ਕਰਦੇ ਆ, ਉਹਨੇ ਪਾਰਟੀ ਮਾਮਲੇ ਦੇ ਇੰਚਾਰਜ ਨੂੰ ਕਹੀ ਹੋਣੀ ਆ ਗੱਲ, ਉਹ ਕਹਿੰਦਾ ਅਨੁਸ਼ਾਸਨ ਫਿਰ ਚਾਰ ਬੰਦਿਆਂ ਦੇ ਲਾਗੂ ਨਹੀਂ ਹੋਣਾ ਚਾਹੀਦਾ, ਅਨੁਸ਼ਾਸਨ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ ਹੈ।
ਹੂੰ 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 ਜੀ, ਸਾਰਿਆਂ ਤੇ ਹੋਣਾ ਚਾਹੀਦਾ। ਹੂੰ
ਜੇ ਅਨੁਸ਼ਾਸਨ ਨਵਜੋਤ ਸਿੱਧੂ ਤੇ ਲਾਗੂ ਹੁੰਦਾ ਹੈ ਤਾਂ ਰਾਜਾ ਵੜਿੰਗ ਤੇ ਵੀ ਲਾਗੂ ਹੋਵੇ, ਬਾਜਵਾ ਤੇ ਵੀ ਲਾਗੂ ਹੋਵੇ, ਜ਼ੀਰਾ ਤੇ ਵੀ ਲਾਗੂ ਹੋਵੇ ਤੇ ਹੋਰਾਂ ਤੇ ਵੀ ਲਾਗੂ ਹੋਵੇ।
ਹੂੰ ਹੂੰ ਨਵਜੋਤ ਸਿੱਧੂ ਦੇ ਇਸ ਬਿਆਨ ਦੇ ਉੱਤੇ ਮੈਂ ਸਵਾਲ ਲੈਣਾ ਚਾਹਾਂਗਾ ਕਿ ਦਵਿੰਦਰ ਯਾਦਵ ਨੇ ਤਾਂ ਕਹਿ ਦਿੱਤਾ ਕਿ ਤੁਹਾਡਾ ਹੁਣ ਇਮਤਿਹਾਨ ਹੈ, ਤੁਹਾਨੂੰ ਅਨੁਸ਼ਾਸਨ ਦੇ ਵਿੱਚ ਰਹਿਣਾ ਪਵੇਗਾ।
ਜੀ
ਉਹਨਾਂ ਨੇ ਤਾਂ ਇੱਕ ਤਰ੍ਹਾਂ ਨਾਲ ਸਾਰਿਆਂ ਤੇ ਹੀ ਇਹ ਜਿਹੜਾ ਲਾਗੂ ਕੀਤਾ ਨਿਯਮ, ਪਰ ਨਵਜੋਤ ਸਿੰਘ ਸਿੱਧੂ ਨੂੰ ਐਸੀ ਕੀ ਜ਼ਰੂਰਤ ਪੈ ਗਈ ਕਿ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਅਨੁਸ਼ਾਸਨ ਹੈ ਜਿਹੜਾ ਉਹ ਕਿਸੇ ਇੱਕ ਦੋ ਬੰਦੇ ਲਈ ਨਹੀਂ, ਉਹ ਸਾਰਿਆਂ ਲਈ ਹੋਣਾ ਚਾਹੀਦਾ।
ਲਾਗੂ ਹੋਇਆ, ਯੈਸ।
ਨਵਜੋਤ ਸਿੰਘ ਸਿੱਧੂ ਨੇ ਇਹ ਬਿਆਨ ਕਿਉਂ ਦਿੱਤਾ ਜੀ?
ਹੂੰ ਕਈ ਵਾਰੀ ਇਹ ਹੁੰਦਾ, ਆਪਾਂ ਗਵਾਲ ਜਦੋਂ ਗੱਲਾਂ ਕਰਦੇ ਨੇ ਉਦਾਹਰਨਾਂ ਦੀਆਂ, ਕਈ ਵਾਰੀ ਸੱਟ ਤਾਂ ਲੱਗੀ ਹੁੰਦੀ ਹੈ ਗਰਮੀਆਂ 'ਚ, ਜਦੋਂ ਸਰਦੀਆਂ ਆਉਂਦੀਆਂ ਕਹਿੰਦੇ ਉਦੋਂ ਜ਼ਿਆਦਾ ਚੀਸ ਜਿਹੀ ਪੈਣ ਲੱਗਦੀ ਹੈ।
ਹੂੰ ਹੂੰ
ਕਈ ਗਰਮੀਆਂ ਦੀ ਜਿਹੜੀ ਗਿੱਟੇ ਤੇ ਵੱਜੀ ਹੁੰਦੀ ਹੈ ਨਾ, ਉਹ ਸਰਦੀ 'ਚ ਜਾ ਕੇ ਹੱਡ ਦੁਖਣ ਲੱਗ ਜਾਂਦੇ ਆ।
ਹੂੰ ਉਦੋਂ ਪਤਾ ਲੱਗਦਾ
ਸੋ ਨਵਜੋਤ ਸਿੱਧੂ ਜਿਹੜੀ ਗੱਲ ਕਰ ਰਿਹਾ ਨਾ, ਕਿਉਂਕਿ ਪਿਛਲੀ ਜੋ ਆਪਾਂ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ, ਵਿਧਾਨ ਸਭਾ ਦੀਆਂ ਚੋਣਾਂ ਦੇ ਵੇਲੇ ਜਿਸ ਢੰਗ ਨਾਲ ਜਿਹੜਾ ਕਿ ਖਿਲਰੋ ਖਿਲਰਾ ਹੋਇਆ, ਕਾਂਗਰਸ ਦਾ ਖਿਲਾਰਾ ਪਿਆ, ਉਸ ਮੁੱਦੇ ਤੇ ਨਵਜੋਤ ਸਿੱਧੂ I think ਮੇਰਾ ਖਿਆਲ ਉਸ ਦਾ ਕਹਿਣ ਦਾ ਭਾਵ ਇਹ ਹੋ ਸਕਦਾ ਹੈ ਕਿ ਵੀ ਫਿਰ ਅਨੁਸ਼ਾਸਨ ਸਾਰਿਆਂ ਤੇ ਲਾਗੂ ਹੋ ਸਕਦਾ ਹੈ, ਸਾਰਿਆਂ ਤੇ ਲਾਗੂ ਹੋਣਾ ਚਾਹੀਦਾ।
ਜੀ। ਹੂੰ ਹੂੰ ਹੂੰ
ਜੇ ਉਹ ਕਹਿੰਦੇ ਰਾਜਾ ਵੜਿੰਗ ਕਹਿੰਦੇ ਆ ਕਿ ਵੀ ਜਿਹੜਾ ਅਨੁਸ਼ਾਸਨ 'ਚ ਨਹੀਂ ਰਹੇਗਾ ਤੇ ਫਿਰ ਉਹਨੂੰ ਸਬਕ ਸਿਖਾ ਦਿਆਂਗੇ।
ਹੂੰ ਹੂੰ
ਜੇ ਪ੍ਰਤਾਪ ਬਾਜਵਾ ਜਿਹੜਾ ਹੈਗਾ ਨਵਜੋਤ ਸਿੱਧੂ ਬਾਰੇ ਸਵਾਲ ਉਠਾਉਂਦਾ, ਫਿਰ ਨਵਜੋਤ ਸਿੱਧੂ ਕਹਿੰਦਾ ਵੀ ਮੈਂ ਕਿੱਦਾਂ ਚੁੱਪ ਰਹੂੰਗਾ, ਜੇ ਬਾਜਵਾ ਗੱਲ ਕਰੇਗਾ ਤਾਂ ਮੈਨੂੰ ਹੀ ਬੋਲਣਾ ਪਏਗਾ।
ਜੀ।
ਇੱਦਾਂ ਕਿ ਕਾਂਗਰਸ ਦੇ ਆਗੂਆਂ ਨੇ ਪਿਛਲੇ ਦਿਨਾਂ ਤੁਹਾਨੂੰ ਯਾਦ ਹੋਏਗਾ, ਕਈ ਨੇ ਅੱਠ ਦਸ ਆਗੂਆਂ ਨੇ ਇਕੱਠਿਆਂ ਨੇ ਇੱਕ ਬਿਆਨ ਜਾਰੀ ਕੀਤਾ ਕਿ ਨਵਜੋਤ ਸਿੱਧੂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਹੁਣ ਉਹ ਜਿਹੜੇ ਬੰਦਿਆਂ ਨੇ ਅਨੁਸ਼ਾਸਨੀ ਕਾਰਵਾਈ ਦੀ ਗੱਲ ਕੀਤੀ, ਮੀਡੀਆ ਜਾ ਕੇ ਗੱਲ ਕੀਤੀ।
ਹੂੰ ਹੂੰ
ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਪਾਰਟੀ ਦੇ ਅੰਦਰ ਬੈਠ ਕੇ ਗੱਲ ਕਰੋ, ਪਲੇਟਫਾਰਮ ਤੇ ਗੱਲ ਹੋਣੀ ਚਾਹੀਦੀ ਹੈ।
ਜੀ ਬਿਲਕੁਲ।
ਦੂਜੇ ਪਾਸੇ ਜਦੋਂ ਮੀਡੀਆ ਜਾ ਕੇ ਗੱਲ ਕਰਦੇ ਹਾਂ ਆਪਾਂ ਤਾਂ ਫਿਰ ਖਿਲਾਰਾ ਤਾਂ ਪੈ ਜਾਂਦਾ ਨਾ।
ਹੂੰ ਜੀ।
ਸ਼ਾਇਦ ਇਸ ਮੁੱਦੇ ਨੂੰ ਲੈ ਕੇ ਨਵਜੋਤ ਸਿੱਧੂ ਦਾ ਵੀ ਕਹਿਣਾ ਇਹ ਹੈ ਕਿ ਵੀ ਜੇ ਅਨੁਸ਼ਾਸਨ ਲਾਗੂ ਹੋਣਾ ਤਾਂ ਸਾਰਿਆਂ ਤੇ ਸੁਭਾਵਿਕ ਹੈ, ਜੇ ਬਾਕੀ ਦਿਆਂ ਤੇ ਲਾਗੂ ਹੋਏਗਾ ਤਾਂ ਫਿਰ ਨਵਜੋਤ ਸਿੱਧੂ ਤੇ ਵੀ ਲਾਗੂ ਹੋਏਗਾ।
ਹੂੰ
ਹੁਣ ਇੱਕ ਗੱਲ ਜਿਹੜੀ ਉਹਨਾਂ ਦੀਆਂ ਰੈਲੀਆਂ ਨਾਲ ਵੀ ਜੁੜੀ ਵੀ ਹੈ, ਕਿਉਂਕਿ ਉਹਨਾਂ ਨੇ ਮਹਿਰਾਜ ਦੀ ਰੈਲੀ ਕੀਤੀ, ਉਹਨੇ ਕੋਟ ਸ਼ਮੀਰ ਦੀ ਰੈਲੀ ਕੀਤੀ, ਉਹਨਾਂ ਨੇ ਹੁਸ਼ਿਆਰਪੁਰ ਦੀ ਕੀਤੀ ਤੇ ਹੁਣ ਮੋਗਾ 'ਚ ਸ਼ਾਇਦ ਇੱਕੀ ਨੂੰ ਰੈਲੀ ਕਰਨ ਜਾ ਰਹੇ ਆ।
ਹੂੰ ਜੀ ਜੀ ਹੂੰ
ਉਹ ਕਹਿੰਦਾ ਮੈਂ ਰੈਲੀਆਂ ਦਾ ਪ੍ਰੋਗਰਾਮ ਪਹਿਲਾਂ ਦਾ ਰੱਖਿਆ ਸੀ, ਮੈਨੂੰ ਜਦੋਂ ਇਸ ਮਾਮਲੇ ਤੇ ਚਰਚਾ ਹੋਈ ਹੈ ਤੇ ਹੁਣ ਵੈਸੇ ਉਹਨੇ ਜੋ ਮੈਂ ਮੀਡੀਆ 'ਚ ਉਹਦਾ ਦੇਖਿਆ ਕਿ ਵੀ ਮੈਂ ਵੀ ਅਨੁਸ਼ਾਸਨ ਜਿਸ ਤਰੀਕੇ ਨਾਲ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਵੇਗਾ ਉਸੇ ਤਰੀਕੇ ਨਾਲ, ਜੇ ਤਾਂ ਹੁਣ ਸਾਰੇ ਪਾਰਟੀ ਹਾਈ ਕਮਾਂਡ ਦੇ ਫੈਸਲੇ ਮੁਤਾਬਕ ਅਨੁਸ਼ਾਸਨ 'ਚ ਰਹਿ ਕੇ ਚੱਲਣਗੇ ਫਿਰ ਤਾਂ ਠੀਕ ਹੈ, ਨਹੀਂ ਮੈਂ ਜਿਹੜੀ ਮਿਸਾਲ ਦਿੱਤੀ ਹੈ, ਜੇ ਤੂੜੀ ਦੀ ਫੰਡ ਕਿਤੇ ਸੱਥ 'ਚ ਖਿੰਡ ਗਈ, ਤੀਲਾ ਤੀਲਾ ਹੋ ਗਈ, ਤਾਂ ਫਿਰ ਸਾਰੇ ਜ਼ੋਰ ਲਾ ਲੈਣ, ਫਿਰ ਇਹ ਪੰਡ ਇਕੱਠੀ ਨਹੀਂ ਹੋ ਸਕਦੀ।
ਹੂੰ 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 ਜੀ। ਇਕੱਠੇ ਨਹੀਂ ਹੋਣੀ। ਹੂੰ ਹੂੰ
ਇਸ ਦਾ ਨੁਕਸਾਨ ਜਿਹੜਾ ਹੈਗਾ ਪਾਰਲੀਮੈਂਟ ਦੀਆਂ ਚੋਣਾਂ 'ਚ ਤੈਅ ਹੈ ਜੇ ਪੰਡ ਖਿੰਡ ਜਾਂਦੀ ਹੈ।
ਹੂੰ ਪਰ ਸਿੱਧੂ ਸਾਹਿਬ, ਜਿਹੜੀ ਇਹ ਮੀਟਿੰਗ ਹੋਈ ਆ ਪੰਜਾਬ ਕਾਂਗਰਸ ਭਵਨ ਦੇ ਵਿੱਚ, ਤਿੰਨ ਦਿਨ ਦੀ ਲਗਾਤਾਰ ਮੀਟਿੰਗ ਚੱਲੀ ਹੈ, ਇਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਸ਼ਿਰਕਤ ਨਹੀਂ ਕੀਤੀ।
ਜੀ
ਹਾਲਾਂਕਿ ਦਵਿੰਦਰ ਯਾਦਵ ਨੇ ਜਿਹੜੇ ਉਹ ਨਵਜੋਤ ਸਿੰਘ ਸਿੱਧੂ ਨੂੰ ਮਿਲਣ ਲਈ ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਗਏ ਨੇ, ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਤਿੰਨੇ ਦਿਨ ਸ਼ਾਮਲ ਨਹੀਂ ਹੋਏ ਜੀ, ਇਹਦਾ ਕੀ ਕਾਰਨ ਰਹੇ?
ਬਿਲਕੁਲ ਅਹਿਮ ਸਵਾਲ ਹੈ ਤੁਹਾਡਾ। ਇਸ ਮਾਮਲੇ ਤੇ ਤਾਂ ਲੱਗਦਾ ਹੀ ਹੈ ਕਿ ਦੇਖੋ, ਜੋ ਨਵਜੋਤ ਸਿੱਧੂ ਉਸ ਮੀਟਿੰਗ 'ਚ ਨਹੀਂ ਗਏ, ਕਿਧਰੇ ਨਾ ਕਿਧਰੇ ਉਹਨਾਂ ਆਗੂਆਂ ਪ੍ਰਤੀ, ਚਾਹੇ ਰਾਜਾ ਵੜਿੰਗ ਦੀ ਗੱਲ ਕਰ ਲਈਏ, ਬਾਜਵਾ ਦੀ ਗੱਲ ਕਰ ਲਈਏ ਜਾਂ ਹੋਰ ਕਿਸੇ ਆਗੂ ਦੀ ਗੱਲ ਹੋ ਸਕਦੀ ਹੈ, ਜਾਂ ਉਹਨਾਂ ਦੀ ਨਵਜੋਤ ਸਿੱਧੂ ਨਾਲ ਗੱਲ ਕਰ ਲਈਏ, ਕਿਤੇ ਮਨਮੁਟਾਵ ਤਾਂ ਹੈ ਹੀ ਹੈ ਕਿ ਤੁਸੀਂ ਇੱਕ ਜਗ੍ਹਾ ਤੇ ਬੈਠ ਕੇ, ਇਹਦਾ ਮਤਲਬ ਹੈ ਕਿ ਪਾਰਟੀ ਜਿਹੜੀ ਹਾਈ ਕਮਾਂਡ ਹੈ ਜਾਂ ਜਿਹੜਾ ਪਾਰਟੀ ਮਾਮਲੇ ਦੇ ਇੰਚਾਰਜ ਹੈ ਦਵਿੰਦਰ ਯਾਦਵ, ਇਹਨਾਂ ਨੇ ਸੋਚਿਆ ਸਭ ਨੇ ਕਿ ਵੀ ਉਹਨਾਂ ਨੂੰ ਦਖਲ ਦੇ ਕੇ ਪਹਿਲਾਂ ਉਸ ਤੋਂ ਪਹਿਲਾਂ ਮਾਹੌਲ ਬਣਾਉਣਾ ਚਾਹੀਦਾ ਇਕੱਠੇ ਹੋ ਕੇ ਬੈਠਣ ਦਾ।
ਹੂੰ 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 ਹੂੰ
ਇਹ ਨਾ ਹੋਵੇ ਇਕੱਠੇ ਹੋ ਕੇ ਬੈਠਣ ਦੀ ਜਦੋਂ ਗੱਲ ਹੁੰਦੀ ਹੈ ਉੱਥੇ ਫੇਰ ਜਿੱਦਾਂ ਆਪਾਂ ਗੱਲ ਕਰੀਏ ਫੇਰ ਖਿੰਡਣ ਵਾਲਾ ਕੰਮ ਸ਼ੁਰੂ ਹੋ ਜੇ।
ਜੀ।
ਹੁਣ ਨਵਜੋਤ ਸਿੱਧੂ ਨੇ ਜਿਹੜਾ ਹੈਗਾ ਉਸ ਮੀਟਿੰਗ ਤਾਂ ਨਹੀਂ ਗਏ, ਉਹਨੇ ਹੋਟਲ ਦੇ ਚੰਡੀਗੜ੍ਹ ਦੇ ਇੱਕ ਹੋਟਲ ਜਿੱਥੇ ਠਹਿਰੇ ਸੀ ਦਵਿੰਦਰ ਯਾਦਵ, ਉੱਥੇ ਉਹਨਾਂ ਨਾਲ ਜਾ ਕੇ ਮੁਲਾਕਾਤ ਕੀਤੀ ਹੈ।
ਹੂੰ ਜੀ।
ਮੁਲਾਕਾਤ ਕਰਕੇ ਸੁਭਾਵਿਕ ਹੈ ਕਿ ਡਿਸਕਸ਼ਨ ਉਹੀ ਹੋਣੀ ਆ ਜਿਹੜੀ ਡਿਸਕਸ਼ਨ ਦੀ ਆਪਾਂ ਗੱਲ ਕਰਦੇ ਹਾਂ, ਫਿਰ ਰੈਲੀਆਂ ਦੀ ਗੱਲ ਹੈ, ਅਨੁਸ਼ਾਸਨ ਦੀ ਗੱਲ ਹੈ, ਸਾਰੇ ਮਾਮਲੇ ਆਏ ਹੋਣਗੇ।
ਹੂੰ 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 ਜੀ ਜੀ ਜੀ।
ਉਹਦੇ 'ਚ ਇੱਕ ਹੋਰ ਮੀਡੀਆ ਜਿਹੜੀ ਦਿਲਚਸਪ ਗੱਲ ਆਈ ਕਿ ਜਦੋਂ ਨਵਜੋਤ ਸਿੱਧੂ ਉੱਥੋਂ ਨਿਕਲ ਰਹੇ ਸੀ ਹੋਟਲ 'ਚੋਂ, ਤਾਂ ਐਨ ਉਸੇ ਵੇਲੇ ਹੀ ਕਿਤੇ ਇਤਫਾਕ ਦੀ ਗੱਲ ਹੈ ਕਿ ਰਾਜਾ ਵੜਿੰਗ ਜਿਹੜਾ ਹੈਗਾ ਦਵਿੰਦਰ ਯਾਦਵ ਨੂੰ ਲੈਣ ਲਈ ਉੱਥੇ ਪਹੁੰਚ ਗਏ।
ਹੂੰ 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 ਹੂੰ
ਦੋਨਾਂ ਨੇ ਕਹਿੰਦੇ ਜਿਵੇਂ ਆਪਾਂ ਨਿਗਾਹ ਮਿਲਾਈ ਹੈ, ਇੱਕ ਦੂਜੇ ਨੇ ਨਿਗਾਹ ਤਾਂ ਜ਼ਰੂਰ ਮਿਲਾਈ ਹੈ, ਪਰ ਗੱਲ ਨਹੀਂ ਕੋਈ ਕੀਤੀ ਜਿਹੜੀ ਹੈਗੀ ਹੈ, ਉਧਰ ਉਧਰ ਹੀ ਜਿਹੜੀ ਹੈਗੀ ਹੈ ਉਸੇ ਤਰੀਕੇ ਨਾਲ ਹੀ ਉਹ ਉਧਰ ਨੂੰ ਚਲੇ ਗਏ ਤੇ ਉਧਰ ਨੂੰ ਚਲੇ ਗਏ।
ਅੱਛਾ। <laughs> ਹੂੰ ਹੂੰ
ਸੋ ਇਹ ਪਾਰਟੀ ਦੀ ਇਕਸੁਰਤਾ ਔਰ ਪਾਰਟੀ ਦੇ ਲਈ ਇਕੱਠੇ ਅਨੁਸ਼ਾਸਨ ਜਿਹੜੀ ਗੱਲ ਦਵਿੰਦਰ ਯਾਦਵ ਉਹਨਾਂ ਨੇ ਕੀਤੀ ਹੈ, ਜੇ ਤਾਂ ਯਾਦਵ ਦੇ ਕਹਿਣ ਦੇ ਉੱਤੇ, ਪਾਰਟੀ ਹਾਈ ਕਮਾਂਡ ਦੇ ਕਹਿਣ ਦੇ ਉੱਤੇ ਕਾਂਗਰਸ ਪੰਜਾਬ ਇਕੱਠੀ ਹੋ ਕੇ ਚੱਲੇਗੀ, ਫਿਰ ਤਾਂ ਲੱਗਦਾ ਕਿ ਲੋਕ ਸਭਾ ਦੀਆਂ ਚੋਣਾਂ 'ਚ ਕੋਈ ਬਿਹਤਰ ਨਤੀਜੇ ਕਰ ਸਕਦੇ ਆ।
ਜੀ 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 ਜੀ। ਹੂੰ ਜੀ
ਤੇ ਨਹੀਂ ਆਪਾਂ ਜਾਣਦੇ ਹਾਂ ਵਿਧਾਨ ਸਭਾ ਦੀਆਂ ਚੋਣਾਂ 'ਚ ਕੀ ਹੋਇਆ,
ਜੀ ਬਿਲਕੁਲ ਬਿਲਕੁਲ।
ਕੈਪਟਨ ਅਮਰਿੰਦਰ ਚਲੇ ਗਏ, ਦੂਜੇ ਚਲੇ ਗਏ, ਕਿ ਛੱਡ ਛਡਾ ਕੇ ਚਲੇ ਗਏ, ਕਿ ਜਿਹੜੇ ਬੈਠੇ ਸੀਗੇ ਉਹ ਵੀ ਕੁਝ ਨਹੀਂ ਕਰ ਪਾਏ।
ਹੂੰ ਹੂੰ
ਸੋ ਵੱਡਾ ਇਮਤਿਹਾਨ, ਅੰਦਰੂਨੀ ਇਮਤਿਹਾਨ ਵੱਡਾ ਇਮਤਿਹਾਨ ਹੈ।
ਉਹੀ ਜਿੱਦਾਂ ਤੁਸੀਂ ਸ਼ੁਰੂ ਜੀ
ਇਮਤਿਹਾਨ ਜੇ ਪਾਸ ਕਰਨਗੇ ਤਾਂ ਤਾਂ ਬੋਰਡ ਦਾ ਇਮਤਿਹਾਨ ਪਾਸ ਕਰ ਸਕਦੇ ਆ।
ਹੂੰ ਬਿਲਕੁਲ ਬਿਲਕੁਲ, ਇਹੀ ਮੈਂ ਗੱਲ ਕਹਿਣ ਲੱਗਿਆ ਸੀ ਕਿ ਜਿਸ ਤਰ੍ਹਾਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਇਮਤਿਹਾਨ ਆ, ਹੁਣ ਜੇ ਇਹ ਪਾਸ ਕਰ ਗਏ ਤਾਂ ਨਤੀਜਾ ਵੀ ਸੁਭਾਵਿਕ ਜਿਹੀ ਗੱਲ ਹੈ ਕਿ ਵਧੀਆ ਆਵੇਗਾ।
ਹਾਂ
ਸਿੱਧੂ ਸਾਹਿਬ, ਇੱਕ ਹੋਰ ਜਿਹੜਾ ਵਿਸ਼ੇਸ਼ ਚਰਚਾ ਵਾਲਾ ਮੁੱਦਾ ਉਹ ਇਹ ਹੈ ਕਿ ਤਿੰਨ ਸ਼ਬਦ ਨੇ ਜਿਹੜੇ, ਉਹਦੇ ਵਿੱਚ ਦੋ ਤਾਂ ਨਾਂ ਨੇ ਤੇ ਇੱਕ ਸ਼ਬਦ ਹੈ, ਉਹ ਇਕੱਠੇ ਹੋ ਗਏ ਨੇ ਤੇ ਉਹ ਨੇ ਜੀ ਸੁਖਬੀਰ ਬਾਦਲ, ਭਗਵੰਤ ਮਾਨ ਅਤੇ ਅਪਮਾਨ।
ਹੂੰ
ਸੁਖਬੀਰ ਬਾਦਲ ਕਹਿੰਦੇ ਕਿ ਸਾਡਾ ਇਹਨਾਂ ਨੇ ਅਪਮਾਨ ਕੀਤਾ ਭਗਵੰਤ ਮਾਨ ਨੇ, ਤਾਂ ਉਹਨਾਂ ਨੇ ਜੀ ਮਾਣਹਾਨੀ ਦਾ ਕੇਸ ਪਾ ਦਿੱਤਾ, ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਸਾਰੇ ਜਾਣਦੇ ਨੇ।
ਹੂੰ ਹੂੰ
ਤਾਂ ਹੁਣ ਇਹਦਾ ਨਤੀਜਾ ਕੀ ਨਿਕਲੇਗਾ? ਭਗਵੰਤ ਮਾਨ ਤਾਂ ਕਹਿੰਦੇ ਕਿ ਮੈਂ ਤਾਂ ਕੱਲੀ ਕੱਲੀ ਪੇਸ਼ੀ ਲਈ ਤਿਆਰ ਹਾਂ, ਆਉਣ ਵਾਲੀ ਉੱਨੀ ਫਰਵਰੀ ਨੂੰ ਉਹਨਾਂ ਦੀ ਪੇਸ਼ੀ ਹੈ। ਉਹ ਕਹਿੰਦੇ ਕੋਈ ਚੱਕਰ ਨਹੀਂ, ਮੇਰੇ ਕੋਲ ਵੀ ਸਾਰੇ ਕਾਗਜ਼ ਪੱਤਰ ਹੈਗੇ ਨੇ।
ਹੂੰ
ਤੁਹਾਨੂੰ ਕੀ ਲੱਗਦਾ ਇਹ ਕੀ ਰੂਪ ਲਏਗਾ ਹੁਣ ਇਹ ਵਿਸ਼ਾ?
ਦੇਖੋ, ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਅਕਾਲੀ ਦਲ ਤੇ ਦੂਜੇ ਪਾਸੇ ਆਪ ਮੁੱਖ ਮੰਤਰੀ ਭਗਵੰਤ ਮਾਨ, ਦੋਨੇ ਧਿਰਾਂ ਆਹਮਣੋ ਸਾਹਮਣੇ ਆ।
ਹੂੰ ਹੂੰ
ਇਹ ਕੋਈ ਅਚਾਨਕ ਆਹਮਣੋ ਸਾਹਮਣੇ ਨਹੀਂ ਆਏ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਸਵਾਲ ਜਵਾਬ ਇੱਕ ਦੂਜੇ ਦੇ ਪ੍ਰਤੀ ਦੋਸ਼ ਪ੍ਰਤੀ ਦੋਸ਼ ਜਿਹੜੇ ਕਿ ਲੱਗਦੇ ਆ ਰਹੇ ਆ।
ਜੀ।
ਇਹ ਸਾਰੇ ਦੇ ਚੱਲਦਿਆਂ ਹੁਣ ਇਹ ਟਕਰਾਅ ਦਾ ਨਵਾਂ ਸਿਖਰ ਹੈ।
ਹੂੰ
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਮੁਕਤਸਰ ਦੀ ਅਦਾਲਤ 'ਚ ਪਹੁੰਚ ਗਏ।
ਹੂੰ
ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਜਿਹੜੇ ਪੰਜ ਵਾਰੀ ਮੁੱਖ ਮੰਤਰੀ ਰਹੇ ਆ ਪ੍ਰਕਾਸ਼ ਸਿੰਘ ਬਾਦਲ, ਉਹਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਅਪਮਾਨ ਕੀਤਾ।
ਹੂੰ
ਅਪਮਾਨ ਕੀ ਕੀਤਾ? ਕਹਿੰਦੇ ਜਿਹੜੀ ਬਾਲਾਸਰ ਜਿਹੜਾ ਉਹਨਾਂ ਦਾ ਫਾਰਮ ਹੈ ਉਹਨੂੰ ਨਹਿਰ ਜਾਂਦੀ ਹੈ।
ਜੀ,
ਦੇਖੋ ਜੋ ਉਹਦੇ 'ਚ ਮੈਂ ਸ਼ਬਦ ਵਰਤੇ ਆ, ਦੇਖੇ ਆ ਉਹਦੇ ਸੁਖਬੀਰ ਬਾਦਲ ਨੇ ਜੋ ਕਿਹਾ ਕਿ ਆਪਣੇ ਕੇਸ 'ਚ, ਉਹਦਾ ਕਹਿੰਦਾ ਇੱਕ ਕੱਸੀ ਜਿਹੀ ਜਿਹੜੀ ਹੈਗੀ ਹੈ ਜਾਂਦੀ ਹੈ ਸਾਡੇ ਖੇਤ ਨੂੰ।
ਹੂੰ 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 ਹੂੰ
ਆਪਾਂ ਜਾਣਦੇ ਆਪਾਂ ਸਾਰੇ ਪੇਂਡੂ ਪਿਛੋਕੜ ਵਾਲੇ ਆ, ਕੱਸੀ ਦਾ ਇੱਕ ਖਾਲੇ ਤੋਂ ਛੋਟਾ ਜਿਹਾ ਵੱਡਾ ਰੂਪ ਹੁੰਦਾ ਹੈ ਜਿਹਦੇ 'ਚ ਥੋੜ੍ਹਾ ਪਾਣੀ ਜਾਂਦਾ ਹੈ, ਪਰ ਜੇ ਆਪਾਂ ਸੂਏ ਦੀ ਗੱਲ ਕਰਦੇ ਜਾਂ ਨਹਿਰ ਦੀ ਗੱਲ ਕਰਦੇ ਤਾਂ ਕਾਫੀ ਉਹਦਾ ਅੰਤਰ ਹੈ।
ਜੀ ਜੀ। ਹੂੰ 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 ਹੂੰ
ਉਹ ਤਾਂ ਫਿਰ ਸਾਰੇ ਕਈ ਪਿੰਡਾਂ ਨੂੰ ਪਾਣੀ ਸਿੰਚਦੀ ਹੈ ਉਹ।
ਬਿਲਕੁਲ ਜੀ।
ਸੋ ਇਹਨੇ ਸੁਖਬੀਰ ਬਾਦਲ ਨੇ ਕਿਹਾ ਕਿ ਕੱਸੀ ਜਿਹੀ ਜਾਂਦੀ ਹੈ ਸਾਡੇ ਫਾਰਮ ਨੂੰ, ਉਹ ਕੱਸੀ ਵੀ ਕਹਿੰਦੇ ਇਹ ਜਿਹੜੀ ਤਾਂ ਉੱਨੀ ਸੌ ਛਪੰਜਾ ਵੇਲੇ ਦੀ ਲੱਗੀ ਵੀ ਹੈ।
ਹੂੰ ਹੂੰ
ਤੇ ਭਗਵੰਤ ਮਾਨ ਕਹਿੰਦਾ ਵੀ ਹੁਣ ਜਦੋਂ ਐਸ ਵਾਈ ਐਲ ਦੀ ਗੱਲ ਹੋਈ, ਐਸ ਵਾਈ ਐਲ ਦੇ ਇਵਜ਼ ਦੇ ਵਿੱਚ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਹਰਿਆਣੇ ਵਾਲਿਆਂ ਤੋਂ ਆਪਣੇ ਬਾਲਾਸਰ ਫਾਰਮ ਨੂੰ ਨਹਿਰ ਲਗਵਾ ਲਈ ਜਿਹੜੀ ਕਿ ਉਹ ਕਹਿੰਦਾ ਝੂਠ ਬੋਲਿਆ, ਇਸ ਮਾਮਲੇ ਤੇ ਮੈਂ ਜਿਹੜਾ ਹੈਗਾ ਇਹਦੀ ਖਿਚਾਈ ਕਰੂੰਗਾ।
ਹੂੰ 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 ਹੂੰ
ਅਦਾਲਤ 'ਚ ਸਮਨ ਵੀ ਜਾਰੀ ਹੋ ਗਏ, ਅਗਲੇ ਕੁਝ ਦਿਨਾਂ ਤੱਕ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਲਈ ਸਮਨ ਜਾਰੀ ਹੋਏ ਆ।
ਜੀ।
ਸਮਨ ਲਈ ਪੇਸ਼ ਹੁੰਦੇ ਆ ਕਿ ਉਹਨਾਂ ਦੇ ਵਕੀਲ ਪੇਸ਼ ਹੁੰਦੇ ਆ, ਬਾਅਦ ਦੀ ਗੱਲ ਹੈ, ਪਰ ਅਦਾਲਤ ਵੱਲੋਂ ਸਮਨ ਜ਼ਰੂਰ ਜਾਰੀ ਹੋ ਗਿਆ ਔਰ ਇਹਦੇ ਨਾਲ ਇੱਕ ਨਵਾਂ ਲੜਾਈ ਦਾ ਦੌਰ ਜਿਹੜਾ ਅਕਾਲੀ ਦਲ ਤੇ ਆਪ ਦੇ ਵਿੱਚ ਸ਼ੁਰੂ ਹੋ ਗਿਆ।
ਹੂੰ ਹੂੰ ਜੀ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਕਹਿ ਰਿਹਾ, ਕੱਲ੍ਹ ਮੈਂ ਵੀ ਉਹਨਾਂ ਨੂੰ ਦੇਖ ਰਿਹਾ ਸੀ ਜਦੋਂ ਕਿਸੇ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ, ਕਹਿੰਦੇ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਫਰੋਲੂੰਗਾ, ਮੈਂ ਦੱਸੂੰਗਾ ਕਿ ਅਮਰੀਕਾ ਦੇ ਅੰਦਰ ਜਿਹੜਾ ਇਹਨਾਂ ਦੇ ਪਾਰਕਿੰਗ ਦੇ ਕਿੱਦਾਂ ਦੇ ਪ੍ਰੋਜੈਕਟ ਹੈਗੇ ਆ, ਇੱਧਰ ਕਿਹੜੇ ਕਿਹੜੇ ਫਾਰਮ ਹੈ, ਕਿਹੜੇ ਕਿਹੜੇ ਹੋਟਲ ਹੈ, ਕੀ ਕੀ ਬੱਸਜ ਹੈ, ਕੀ ਹੈ ਸਾਰਾ ਕੁਝ।
ਹੂੰ ਹੂੰ ਜੀ, ਹੂੰ ਹੂੰ
ਕਹਿੰਦੇ ਮੈਂ ਸਾਰਾ ਕੁਝ ਉਧੇੜੂੰਗਾ।
ਹੂੰ
ਹੁਣ ਇਹ ਪਤਾ ਨਹੀਂ ਕਿਸ ਤਰ੍ਹਾਂ ਉਧੇੜਨਗੇ ਜਾਂ ਕਿੱਦਾਂ ਨਹੀਂ ਉਧੇੜਨਗੇ। ਇਸ ਮਾਮਲੇ 'ਚ ਮੈਂ ਸਮਝਦਾ ਹਾਂ ਕਿ ਵੀ ਇੱਕ ਤਰੀਕੇ ਨਾਲ ਜੋ ਦੋਵਾਂ ਆਗੂਆਂ ਦਾ ਜਿਹੜਾ ਟਕਰਾਅ ਹੈ ਉਹ ਪੰਜਾਬ ਦਾ ਹਿੱਤ ਤਾਂ ਕਿਧਰੇ ਘੱਟ ਨਜ਼ਰ ਆਉਂਦਾ ਹੈ, ਆਪਸ ਵਿੱਚ ਜਿਹੜਾ ਵਿਰੋਧ ਜਿਹੜੀ ਕੁੜੱਤਣ ਹੈ ਉਹ ਕਿਤੇ ਜ਼ਿਆਦਾ ਜਿਹੜੀ ਤਲਖੀ ਜਿਹੜੀ ਹੈਗੀ ਜ਼ਿਆਦਾ ਨਜ਼ਰ ਆਉਂਦੀ ਹੈ।
ਹੂੰ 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 ਹੂੰ
ਇਹ ਬਹੁਤ ਘੱਟ ਇਹੋ ਜਿਹੇ ਮੌਕੇ ਹੁੰਦੇ ਆ ਜਦੋਂ ਕੋਈ ਧਿਰ ਜਿਹੜੀ ਉਸ ਸੂਬੇ ਦੀ ਧਿਰ ਹੋਵੇ ਤੇ ਮੁੱਖ ਮੰਤਰੀ ਦੇ ਖਿਲਾਫ ਜਿਹੜਾ ਹੈਗਾ ਮਾਨਹਾਨੀ ਦਾ ਕੇਸ ਕਰੇ।
ਹੂੰ ਬਿਲਕੁਲ ਜੀ।
ਅਦਾਲਤ ਅਦਾਲਤ ਆ, ਦੇਖੋ ਜਦੋਂ ਕੇਸ ਸ਼ੁਰੂ ਹੋ ਜਾਂਦਾ, ਅੱਜ ਮੁੱਖ ਮੰਤਰੀ ਹੈਗੇ ਆ ਭਗਵੰਤ ਮਾਨ, ਕੱਲ੍ਹ ਨੂੰ ਰਹਿੰਦੇ ਆ ਕਿ ਨਹੀਂ ਰਹਿੰਦੇ ਤਾਂ ਪੰਜਾਬੀਆਂ ਨੇ ਫੈਸਲਾ ਕਰਨਾ, ਪਰ ਕੇਸ ਕਈ ਵਾਰੀ ਇਹੋ ਜਿਹਾ ਗਲ ਪੈਂਦਾ ਕਿ ਕਈ ਕਈ ਸਾਲਾਂ ਤੱਕ ਇਹ ਚੱਲਦਾ ਰਹਿੰਦਾ, ਜਦੋਂ ਲੋਕੀ ਅਹੁਦਿਆਂ ਤੋਂ ਹਟ ਜਾਂਦੇ ਆ ਉਦੋਂ ਵੀ ਪੇਸ਼ੀਆਂ ਭੁਗਤਣ ਜਾਂਦੇ ਆ।
ਹੂੰ ਜੀ, ਜੀ।
ਸੋ ਇੱਕ ਟਕਰਾਅ ਦੀ ਸਥਿਤੀ, ਟਕਰਾਅ ਦੀ ਸਥਿਤੀ ਗੱਲ ਮੈਂ ਅੱਗੇ ਸਵਾਲ ਤੁਸੀਂ ਲਓ, ਇੱਕ ਹੋਰ ਗੱਲ ਮੈਂ ਉਹਦੇ ਨਾਲ ਜੋੜ ਕੇ ਜ਼ਰੂਰ ਕਹਿਣੀ ਚਾਹਾਂਗਾ।
ਹੂੰ ਹੂੰ ਬਿਲਕੁਲ ਜੀ।
ਇਹ ਟਕਰਾਅ ਦਾ ਇੱਕ ਹਿੱਸਾ ਹੀ ਕਿਹਾ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ, ਬਿਕਰਮ ਮਜੀਠੀਆ ਦੀ ਗੱਲ ਜਿਹੜੀ ਹੈ ਭਗਵੰਤ ਮਾਨ ਨੇ ਵੀ ਕੀਤੀ ਹੈ।
ਹੂੰ ਹੂੰ
ਕਹਿੰਦਾ ਬਿਕਰਮ ਮਜੀਠੀਆ ਨਾਲ ਜਿਹੜੀਆਂ ਇਹਨਾਂ ਦੀਆਂ ਸਾਂਝਾਂ ਹੈਗੀਆਂ ਜਾਇਦਾਦ ਦੀਆਂ, ਕਈ ਨਾਮੀ ਕਈ ਬੇਨਾਮੀ, ਉਹ ਵੀ ਕਹਿੰਦਾ ਮੈਂ ਨੰਗੀਆਂ ਕਰੂੰਗਾ ਇਸ ਮਾਮਲੇ ਤੇ।
ਹੂੰ ਹੂੰ ਹੂੰ
ਹੁਣ ਸੋਲਾਂ ਨੂੰ ਜਿਹੜੀ ਆ ਰਹੀ, ਸੋਲਾਂ ਹੋਰ ਕੋਈ ਦਿਨਾਂ ਤੱਕ ਲੋਹੜੀ ਲੰਘਦੇ ਇੱਕ ਹੋਰ ਲੋਹੜੀ ਭਖਣ ਵਾਲੀ ਹੈ।
ਹੂੰ
ਸੋਲਾਂ ਜਨਵਰੀ ਨੂੰ ਜਿਹੜਾ ਹੈਗਾ ਬਿਕਰਮ ਮਜੀਠੀਆ ਫੇਰ ਪਟਿਆਲਾ ਦੀ ਜਿਹੜੀ ਵਿਜੀਲੈਂਸ ਦੀ ਅਦਾਲਤ ਆ ਉਹਦੇ ਅੱਗੇ ਉਹਨਾਂ ਦੀ ਪੇਸ਼ੀ ਹੈ ਉਸ ਮਾਮਲੇ ਨੂੰ, ਡਰੱਗ ਮਾਮਲੇ ਨੂੰ ਲੈ ਕੇ।
ਹੂੰ ਹੂੰ
ਉਹ ਵੀ ਕਹਿੰਦੇ ਕਿ ਬਦਲੇਖੋਰੀ ਦੀ ਭਾਵਨਾ ਨਾਲ।
ਜੀ।
ਸੋ ਇੱਕ ਟਕਰਾਅ ਦੀ ਸਥਿਤੀ, ਬਿਕਰਮ ਮਜੀਠੀਆ ਦੇ ਕੇਸ ਦੀ ਗੱਲ ਕਰ ਲਈਏ, ਹੁਣ ਸੁਖਬੀਰ ਬਾਦਲ ਨੇ ਕੇਸ ਪਾਤਾ ਭਗਵੰਤ ਮਾਨ ਤੇ।
ਜੀ ਜੀ ਜੀ।
ਭਗਵੰਤ ਮਾਨ ਕਹਿੰਦਾ ਵੀ ਮੈਂ ਸਾਰੇ ਕੱਚੇ ਚਿੱਠੇ ਖੋਲੂੰਗਾ।
ਹੂੰ
ਇਹ ਇੱਕ ਇਸ ਸੂਬੇ ਦੇ ਲੋਕਾਂ ਦੇ ਲਈ ਇੱਕ ਮਨੋਰੰਜਨ ਦਾ ਜਾਂ ਇੱਦਾਂ ਦਾ ਸਾਧਨ ਤਾਂ ਹੋ ਸਕਦਾ, ਪਰ ਜੇ ਮੈਂ ਕਹਾਂ ਕਿ ਇਹਦੇ 'ਚ ਕੋਈ ਸੂਬੇ ਦੀ ਬਿਹਤਰੀ ਨਜ਼ਰ ਆਉਂਦੀ ਹੈ, ਘੱਟੋ ਘੱਟ ਬੀਂਗ ਮੈਂ ਜਰਨਲਿਸਟ ਕਹਿ ਸਕਦਾ ਕਿ ਸੂਬੇ ਦੀ ਬਿਹਤਰੀ ਦਾ ਕੋਈ ਇਹਦੇ 'ਚ ਨਜ਼ਰ ਨਹੀਂ ਆਉਂਦੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੁੱਖ ਮੰਤਰੀ ਬਣਾਤਾ ਹੈ।
ਹੂੰ ਜੀ। ਹੂੰ
ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਅੱਗੇ ਅਕਾਲੀ ਦਲ ਹੈ, ਜਿਹਦੀ ਅਗਵਾਈ ਹੁਣ ਸੁਖਬੀਰ ਬਾਦਲ ਕਰ ਰਿਹਾ, ਉਹ ਹਾਸ਼ੀਏ ਤੇ ਚਲਿਆ ਗਿਆ।
ਜੀ ਜੀ। ਹੂੰ
ਸਵਾਲ ਇਹ ਹੈ ਕਿ ਪੰਜਾਬੀ ਚਾਹੁੰਦੇ ਕਿ ਸੰਕਟ ਚੋਂ ਪੰਜਾਬ ਨੂੰ ਕਿਵੇਂ ਕੱਢਿਆ ਜਾਵੇ।
ਬਿਲਕੁਲ ਜੀ।
ਰੁਜ਼ਗਾਰ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਬੇਅਦਬੀ ਦਾ ਮੁੱਦਾ, ਹੋਰ ਬਹੁਤ ਸਾਰੇ ਮੁੱਦੇ ਆ
ਹੂੰ ਇਹ ਤਾਂ ਉਹਨਾਂ ਦਾ ਨਿੱਜੀ ਮਾਮਲਾ ਹੋ ਗਿਆ, ਇਹ ਤਾਂ ਇੱਕ ਈਰਖਾ ਦੀ ਭਾਵਨਾ ਹੋ ਗਈ ਇੱਕ ਤਰ੍ਹਾਂ ਨਾਲ।
ਜੀ। ਸੁਖਬੀਰ ਬਾਦਲ ਦੇ ਅਕਾਲੀ ਦਲ ਦੇ ਜਿਹੜੇ ਉਹਨੇ ਜਾਇਦਾਦਾਂ ਦੇ ਚਿੱਠੇ ਜਿਹੜੇ ਹੈਗੇ ਪੁੱਟੋ ਜਾਂ ਨਾ ਪੁੱਟੋ, ਪਰ ਪੰਜਾਬੀ ਇਹ ਚਾਹੁੰਦੇ ਆ ਕਿ ਰੁਜ਼ਗਾਰ ਦੀ ਗੱਲ ਹੋਣੀ ਚਾਹੀਦੀ ਹੈ, ਇੰਡਸਟਰੀ ਦੀ ਗੱਲ ਹੋਣੀ ਚਾਹੀਦੀ ਹੈ, ਸਾਡੇ ਸੱਭਿਆਚਾਰ ਦੀ ਗੱਲ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ ਬਿਲਕੁਲ। ਹੂੰ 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 ਹੂੰ
ਇਹਨਾਂ ਮੁੱਦਿਆਂ ਤੇ ਲੜਾਈ ਲੜੀ ਜਾਣ ਦੀ ਲੋੜ ਹੈਗੀ ਹੈ। ਜੇ ਇੱਦਾਂ ਗੱਤਕੇ ਘੁਮਾਏ ਜਾਣਗੇ, ਇਹ ਗੱਤਕੇ ਜਿਹੜੇ ਹੈਗੇ ਆ ਪੰਜਾਬੀਆਂ ਦੇ ਲਈ ਮਨੋਰੰਜਨ ਦਾ ਸਾਧਨ ਤਾਂ ਇਹ ਹੋ ਸਕਦੇ ਇੱਦਾਂ ਦੀ ਲੜਾਈ ਜਿਹੜੀ ਹੈਗੀ ਹੈ, ਪਰ ਇਹ ਲੜਾਈ 'ਚੋਂ ਪੰਜਾਬ ਨੂੰ ਕੀ ਹਾਸਲ ਹੋਏਗਾ ਇਹਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ।
ਹੂੰ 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 ਜੀ ਬਿਲਕੁਲ। ਅੱਛਾ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕੇਸ ਚੱਲਦੇ ਰਹਿੰਦੇ ਨੇ, ਇਹ ਗਲ ਪਿਆ ਢੋਲ ਹੈ ਜਿਹੜਾ ਬੰਦਾ ਵਜਾਉਂਦਾ ਹੀ ਰਹਿੰਦਾ ਜਦੋਂ ਤੱਕ ਨੇਪਰੇ ਨਹੀਂ ਚੜ੍ਹਦਾ ਕੁਝ, ਤਾਂ ਇੱਕ ਹੋਰ ਹੈ ਜਿਹੜੀ ਗੱਲ ਹੈ ਉਹ ਇਹ ਵੀ ਹੈ ਕਿ ਜਦੋਂ ਰਾਹੁਲ ਗਾਂਧੀ ਨੂੰ ਅਸੀਂ ਜਾਣਦੇ ਹਾਂ ਕਿ ਮੋਦੀ ਨਾਂ ਦੇ ਉੱਤੇ ਗਲਤ ਟਿੱਪਣੀ ਕਰਨ ਦੇ ਤਹਿਤ ਮਾਨਹਾਨੀ ਦਾ ਕੇਸ ਉਹਨਾਂ ਤੇ ਪਿਆ, ਕਿ ਰਾਹੁਲ ਗਾਂਧੀ ਨੂੰ ਵੀ ਸਜ਼ਾ ਸੁਣਾਈ ਗਈ ਮਾਨਹਾਨੀ ਕੇਸ ਦੇ ਵਿੱਚ, ਤਾਂ ਕਿਤੇ ਨਾ ਕਿਤੇ ਹੁਣ ਇਸ ਚੀਜ਼ ਦਾ ਖਦਸ਼ਾ ਹੈ।
ਜੀ ਬਿਲਕੁਲ ਸਹੀ। ਹੂੰ ਹੂੰ
ਪਹਿਲਾਂ ਇਹ ਹੁੰਦਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਮੁੱਖ ਮੰਤਰੀ ਨੂੰ ਸਜ਼ਾ ਕੌਣ ਸੁਣਾਏਗਾ, ਤਾਂ ਹੁਣ ਲੋਕ ਇਹ ਵੀ ਕਹਿ ਰਹੇ ਨੇ, ਲੋਕਾਂ ਦੇ ਵਿੱਚ ਇਹ ਵਿਚਾਰ ਚਰਚਾ ਦੀ ਗੱਲ ਹੈ, ਮੈਨੂੰ ਸੁਣਨ ਨੂੰ ਮਿਲੀ ਹੈ ਕਿ ਜੇਕਰ ਰਾਹੁਲ ਗਾਂਧੀ ਨੂੰ ਸਜ਼ਾ ਹੋ ਸਕਦੀ ਹੈ ਤਾਂ ਤੁਸੀਂ ਇਸ ਭੁਲੇਖੇ ਦੇ ਵਿੱਚ ਨਾ ਰਹੇ ਹੋ ਕਿ ਜੇ ਕਿਤੇ ਨਾ ਕਿਤੇ ਮਾਨ ਸਾਹਿਬ ਕਿਤੇ ਨਾ ਕਿਤੇ ਦੋਸ਼ੀ ਪਾਏ ਗਏ ਤਾਂ ਸਜ਼ਾ ਉਹਨਾਂ ਨੂੰ ਵੀ ਹੋ ਸਕਦੀ ਹੈ।
ਦੇਖੋ ਗੋਪਾਲ, ਇਸ ਮਾਮਲੇ ਦੇਖੋ ਇਸ ਮਾਮਲੇ 'ਚ ਦੇਖੋ ਆਪਾਂ ਨੂੰ ਟਿੱਪਣੀ ਕਰਨੀ ਬਹੁਤ ਮੁਸ਼ਕਲ ਹੈ, ਕਿਉਂਕਿ ਅਜੇ ਸਮਨ ਜਾਰੀ ਹੋਏ ਆ।
ਹੂੰ
ਸਮਨ ਜਾਰੀ ਹੋਣ ਤੋਂ ਬਾਅਦ ਜਿੱਦਾਂ ਮੈਂ ਕਿਹਾ ਕਿ ਭਗਵੰਤ ਮਾਨ ਆਪ ਜਾਂਦੇ ਆ ਜਾਂ ਅਦਾਲਤ ਐਕਸੈਪਟ ਕਰਦੀ ਹੈ ਕਿ ਉਹਨਾਂ ਦਾ ਵਕੀਲ ਜਾਂਦਾ ਹੈ, ਉਹ ਤੋਂ ਬਾਅਦ ਉਹਨਾਂ ਤੇ ਕੀ ਕੇਸ ਫਰੇਮ ਹੁੰਦੇ ਆ, ਕੀ ਉਹਦੇ 'ਚ ਦਾਅ ਜਿਹੜੇ ਐਡਵੋਕੇਟਸ ਵੱਲੋਂ ਕਿੱਦਾਂ ਦੀਆਂ ਲੜਾਈਆਂ ਲੜੀਆਂ ਜਾਂਦੀਆਂ, ਇਹ ਲੰਬੀ ਚੌੜੀ ਲੜਾਈ ਹੈ।
ਜੀ। ਹੂੰ ਜੀ।
ਇਸ ਸਟੇਜ ਦੇ ਉੱਤੇ ਆਪਾਂ ਕਿਸੇ ਸਿੱਟੇ ਤੇ ਇਹ ਟਿੱਪਣੀ ਨਹੀਂ ਕਰ ਸਕਾਂਗੇ ਕਿ ਵੀ ਭਗਵੰਤ ਮਾਨ ਇਸ ਮਾਮਲੇ 'ਚ ਉਲਝਣਗੇ ਜਾਂ ਨਹੀਂ ਉਲਝਣਗੇ।
ਹੂੰ ਹੂੰ
ਇਹ ਜ਼ਰੂਰ ਹੈ ਕਿ ਦੋਵੇਂ ਆਗੂ ਜਿਹੜੇ ਉਲਝੇ ਹੋਏ ਹੈ, ਇਹਦੇ ਨਾਲ ਘੱਟੋ ਘੱਟ ਪੰਜਾਬ ਦੀ ਭਲਾਈ ਤਾਂ ਕੋਈ ਨਜ਼ਰ ਨਹੀਂ ਆਉਂਦੀ।
ਹੂੰ ਹੂੰ ਜੀ।
ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਮੈਂ ਕਹਾਂ ਪੰਜਾਬ ਦੀ, ਪੰਜਾਬ ਦੀ ਬਿਹਤਰੀ ਲਈ ਦੇਖੋ ਇੱਕ ਪਾਸੇ ਹੁਣ ਮੁੱਖ ਵਿਰੋਧੀ ਧਿਰ ਜਿਹਦਾ ਕਾਂਗਰਸ ਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ ਨਾ, ਕਾਂਗਰਸ ਤੇ ਆਪ ਜਿਹੜੇ ਹੈਗੇ ਦੂਜੇ ਸਮਝੌਤਾ ਕਰਦੇ ਨਹੀਂ ਕਰਦੇ, ਉਹਨਾਂ ਦੀ ਵੱਖਰਾ ਇੱਕ ਲੜਾਈ ਚੱਲ ਰਹੀ ਹੈ, ਅਕਾਲੀ ਦਲ ਦੀ ਵੱਖਰੀ ਲੜਾਈ ਚੱਲ ਰਹੀ ਹੈ ਆਪ ਦੇ ਨਾਲ।
ਹੂੰ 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 ਜੀ ਜੀ।
ਸੋ ਪੋਲੀਟੀਕਲ ਲੀਡਰਸ਼ਿਪ ਦੀ ਤਾਣੀ ਬਾਣੀ ਪੰਜਾਬ ਦੀ ਬੜੀ ਬੁਰੀ ਤਰ੍ਹਾਂ ਉਲਝੀ ਹੋਈ ਨਜ਼ਰ ਆ ਰਹੀ ਹੈ ਤੇ ਪੰਜਾਬ ਪੂਰਾ ਉਲਝਿਆ ਪਿਆ।
ਜੀ ਜੀ ਜੀ। ਹੂੰ
ਪੰਜਾਬ ਚਾਹੁੰਦਾ ਹੈ ਕਿ ਸਾਨੂੰ ਸੰਕਟ ਚੋਂ ਕੱਢਿਆ ਜਾਵੇ, ਨੇਤਾ ਚਾਹੁੰਦੇ ਕਿ ਇੱਕ ਦੂਜੇ ਦੇ ਗਿੱਟੇ ਛਾਂਗ ਕੇ, ਸੇਕ ਕੇ ਅਸੀਂ ਲੋਕਾਂ ਦਾ ਮਨੋਰੰਜਨ ਕਿਵੇਂ ਕਰਾ ਸਕਦੇ ਹਾਂ।
ਹੂੰ ਹੂੰ ਪਰ ਸੋਚਣਾ ਪੰਜਾਬ ਦੀ ਬਿਹਤਰੀ ਲਈ ਚਾਹੀਦਾ, ਚਾਹੇ ਵਿਰੋਧੀ ਧਿਰ ਹੈ ਚਾਹੇ ਸਰਕਾਰ ਹੈ।
ਐਬਸੋਲੂਟਲੀ, ਐਬਸੋਲੂਟਲੀ
ਇੱਕ ਹੋਰ ਗੱਲ ਮੇਰੇ ਯਾਦ ਆ ਗਈ ਜਿਹੜੀ ਤੁਸੀਂ ਹੁਣੇ ਹੁਣੇ ਗੱਲ ਆਖੀ ਕਿ ਜਿਹੜਾ ਰੇੜਕਾ ਹੈ ਉਹ ਉਲਝਣ ਦਾ ਜਾਰੀ ਹੈ।
ਜੀ।
ਪੰਜਾਬ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਹਦੇ ਗੱਠਜੋੜ ਨੂੰ ਲੈ ਕੇ ਇੱਕ ਹੋਰ ਮੀਟਿੰਗ ਸੱਦ ਲਈ ਹੈ ਜੀ ਅੱਜ। ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ, ਰੇੜਕਾ ਅਜੇ ਤੱਕ ਜਾਰੀ ਹੈ।
ਹੂੰ ਹੂੰ
ਲੋਕ ਨਹੀਂ ਇਸ ਭੰਬਲ ਭੂਸੇ ਤੋਂ ਨਿਕਲ ਪਾ ਰਹੇ ਕਿ ਇਹਨਾਂ ਦਾ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ, ਕਰੀ ਕੀ ਜਾਂਦੇ ਨੇ। ਹੁਣ ਇੱਕ ਹੋਰ ਮੀਟਿੰਗ ਸੱਦ ਲਈ ਹੈ ਜੀ ਇਹਨਾਂ ਨੇ।
ਇਹ ਤਾਂ ਹੁਣ ਬੈਠਕਾਂ ਦਾ ਦੌਰ ਹੈਗਾ, ਇਸ ਚੋਂ ਕੀ ਨਿਕਲ ਕੇ ਆਏਗਾ।
ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਚਾਹੇ ਭਾਜਪਾ ਦੀ ਗੱਲ ਕਰ ਲਈਏ, ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਇਸੇ ਤਰੀਕੇ ਨਾਲ ਆਪਾਂ ਕਾਂਗਰਸ ਤੇ ਆਪ ਦੀ ਗੱਲ ਕਰ ਲਈਏ, ਜੇ ਤਾਂ ਇਹਨਾਂ ਤਰ੍ਹਾਂ ਦੇ ਗੱਠਜੋੜ ਹੋਣਗੇ ਤਾਂ ਨਤੀਜੇ ਹੋਰ ਤਰ੍ਹਾਂ ਦੇ ਹੋਣਗੇ, ਜੇ ਗੱਠਜੋੜ ਨਹੀਂ ਹੋਣਗੇ ਤਾਂ ਨਤੀਜੇ ਲਾਜ਼ਮੀ ਤੌਰ ਤੇ ਵੱਖਰੇ ਹੋਣਗੇ।
ਹੂੰ ਜੀ ਹੂੰ
ਹੁਣ ਕਾਂਗਰਸ ਤੇ ਆਪ ਦੋਨੇ ਪਾਰਟੀਆਂ ਚੰਗੀ ਤਰ੍ਹਾਂ ਜਾਣਦੀਆਂ, ਆਪਾਂ ਅੱਗੇ ਵੀ ਇਹਨਾਂ ਮੁੱਦਿਆਂ ਤੇ ਗੱਲ ਕਰਦੇ ਰਹਿੰਦੇ ਹਾਂ ਕਿ ਕਾਂਗਰਸ ਹੋਵੇ ਚਾਹੇ ਆਪ ਹੋਵੇ ਜਾਂ ਇੰਡੀਆ ਗੱਠਜੋੜ ਦੀਆਂ ਦੂਜੀਆਂ ਵੀ ਜਿਹੜੀਆਂ ਪਾਰਟੀਆਂ ਹੈਗੀਆਂ, ਉਹਨਾਂ ਦਾ ਮੁਕਾਬਲਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਨਾਲ, ਜਿਹੜੀ ਕਿ ਬਹੁਤ ਵੱਡੀ ਮਜ਼ਬੂਤ ਧਿਰ ਹੈ, ਉਸ ਨਾਲ ਲੜਾਈ ਲੈਣੀ ਕੋਈ ਇੰਨੀ ਸੌਖੀ ਗੱਲ ਨਹੀਂ ਹੈ।
ਜੀ ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਕੌਮੀ ਪੱਧਰ ਤੇ ਗੱਠਜੋੜ ਇਹ ਮਹਿਸੂਸ ਕਰਦੇ ਆ ਕਿ ਵੀ ਜੇ ਤਾਂ ਅਸੀਂ ਇਕੱਠੇ ਹੋਵਾਂਗੇ ਤਾਂ ਭਾਜਪਾ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ, ਤੇ ਪੰਜਾਬ ਉਸ ਦਾ ਇੱਕ ਵੱਡਾ ਹਿੱਸਾ ਹੈ।
ਜੀ
ਜੇ ਪੰਜਾਬ 'ਚ ਗੱਠਜੋੜ ਨਹੀਂ ਹੋਏਗਾ ਤਾਂ ਇਸ ਦੀ ਗੱਲ ਦੂਜੇ ਸੂਬਿਆਂ, ਦੂਜਿਆਂ ਥਾਵਾਂ ਤੇ ਵਿਰੋਧੀ ਧਿਰਾਂ ਨੇ ਕਰਨੀ ਕਰਨੀ ਹੈ ਕਿ ਦੇਖੋ ਜੀ ਇੱਥੇ ਤਾਂ ਆ ਗਿਆ।
ਹੂੰ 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 ਹੂੰ
ਹੁਣ ਫਾਰ ਐਗਜ਼ਾਮਪਲ ਬਿਹਾਰ ਦੀ ਗੱਲ ਕਰ ਲਓ ਜਾਂ ਰਾਜਸਥਾਨ ਦੀ ਗੱਲ ਕਰ ਲਓ, ਉੱਥੇ ਜੇ ਕਾਂਗਰਸ ਵਾਲੇ ਤੇ ਆਪ ਵਾਲੇ ਇਕੱਠੇ ਲੜਦੇ ਆ ਤਾਂ ਦੂਜੇ ਤਾਂ ਗੱਲ ਕਹਿਣਗੇ ਨਾ ਜੀ ਇੱਥੇ ਆ ਕੇ ਤਾਂ ਇਕੱਠੇ ਲੜ ਰਹੇ ਆ, ਪੰਜਾਬ 'ਚ ਜਾ ਕੇ ਦੇਖੋ ਕਿਵੇਂ ਆਪਸ ਦੀ ਜੁੱਤੀ ਜੁੱਤੀ ਹੋ ਰਹੇ ਆ। ਸੋ ਇਹਦਾ ਨੁਕਸਾਨ ਕੌਮੀ ਪੱਧਰ ਤੇ ਵੀ ਹੋਏਗਾ।
ਹੂੰ
I think ਇਹਨਾਂ ਦੀ ਲੀਡਰਸ਼ਿਪ ਨੂੰ ਵੀ ਇਸ ਗੱਲ ਦੀ ਜ਼ਰੂਰ ਸਮਝ ਹੈਗੀ ਹੈ ਕਿ ਇੱਥੇ ਕੋਈ ਨਾ ਕੋਈ ਗੱਠਜੋੜ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ
ਜੇ ਗੱਠਜੋੜ ਹੋਏਗਾ ਤਾਂ ਬਿਹਤਰ ਨਤੀਜੇ ਆ ਸਕਦੇ ਆ, ਨਹੀਂ ਤਾਂ ਇਹ ਆਪਸ ਵਿੱਚ ਹੀ ਖਿੰਡਣਗੇ।
ਹੂੰ ਹੂੰ ਹੂੰ
ਇਹ ਜ਼ਰੂਰ ਹੈ ਕਿ ਜੇ ਪੰਜਾਬ ਦੀ ਕਾਂਗਰਸ ਦੀ ਆਪਾਂ ਗੱਲ ਕਰਦੇ, ਤਿੰਨ ਦਿਨਾਂ ਦਾ ਜਿਹੜਾ ਮੰਥਨ ਹੋਇਆ, ਜਿੰਨੀ ਕੁ ਜਾਣਕਾਰੀ ਮੀਡੀਆ 'ਚ ਆਈ ਹੈ ਉਹਦੇ ਮੁਤਾਬਕ ਇਹੀ ਬਣਦਾ ਹੈ ਕਿ ਜਿਹੜੇ ਕਾਂਗਰਸ ਪੰਜਾਬ ਦੀ ਜਿਹੜੀ ਵੱਡੀ ਲੀਡਰਸ਼ਿਪ ਦਾ ਵੱਡਾ ਹਿੱਸਾ ਜਿਹੜਾ ਹੈਗਾ ਉਹ ਗੱਠਜੋੜ ਦੇ ਖਿਲਾਫ, ਉਹਦੇ ਬਹੁਤ ਸਾਰੇ ਕਾਰਨ, ਲੰਬੀਆਂ ਚੌੜੀਆਂ ਗੱਲਾਂ ਹੈਗੀਆਂ, ਭ੍ਰਿਸ਼ਟਾਚਾਰ ਦੇ ਮੁੱਦਿਆਂ ਤੇ ਇੱਕ ਦੂਜੇ ਦੇ ਕੇਸ ਹੋਏ ਵੇ ਹੈ, ਉਹ ਕਹਿੰਦੇ ਕਿ ਆਪ ਵਾਲਿਆਂ ਨੇ ਜਿਹੜੇ ਵਾਅਦੇ ਕੀਤੇ ਸੀ ਵਾਅਦੇ ਪੂਰੇ ਨਹੀਂ ਹੋਏ।
ਹੂੰ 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 ਜੀ ਹੂੰ ਹੂੰ
ਸੋ ਕਈ ਤਰ੍ਹਾਂ ਦੇ ਤਾਣੇ ਬਾਣੇ ਉਲਝੇ ਵੇ ਹੈਗੇ ਆ।
ਹੂੰ
ਪੰਜਾਬ ਦੀ ਜਿਹੜੀ ਕਾਂਗਰਸ ਹੈ ਉਹ ਬਹੁਤਾ ਗੱਠਜੋੜ ਦੇ ਹੱਕ 'ਚ ਨਹੀਂ, ਪਰ ਕੌਮੀ ਪੱਧਰ ਤੇ ਜਿਹੜੇ ਦੋਨਾਂ ਤਰ੍ਹਾਂ ਦੇ ਇੰਟਰਸਟ ਹੈ, ਹਿੱਤ ਹੈ, ਇਸ ਗੱਲ ਤੇ ਜੇ ਮਿਲ ਕੇ ਚੱਲਣਗੇ ਤਾਂ ਗੱਲ ਹੋਰ ਹੋਏਗੀ, ਜੇ ਮਿਲ ਕੇ ਨਹੀਂ ਚੱਲਣਗੇ ਨਾ ਨਤੀਜੇ ਹੋਰ ਤਰ੍ਹਾਂ ਦੇ ਆ ਸਕਦੇ।
ਹੂੰ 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 ਪਰ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਤਾਂ ਇਹੀ ਕਹਿੰਦੀ ਹੈ ਜੀ ਬਾਰ-ਬਾਰ ਕਿ ਜੇਕਰ ਸਾਡਾ ਗੱਠਜੋੜ ਹੋ ਗਿਆ ਤਾਂ ਸਾਡੀ ਤਾਂ ਓਪੋਜੀਸ਼ਨ ਹੀ ਖਤਮ ਹੋ ਜਾਵੇਗੀ, ਕਿਉਂਕਿ ਮੁੱਖ ਵਿਰੋਧੀ ਧਿਰ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਤਾਂ ਕਾਂਗਰਸ ਹੈ, ਤੇ ਜਦੋਂ ਗੱਠਜੋੜ ਹੀ ਹੋ ਗਿਆ।
ਵੈਸੇ ਵੈਸੇ ਮੈਂ ਤੁਸੀਂ ਅਹਿਮ ਸਵਾਲ ਪੁੱਛਿਆ ਗੋਪਾਲ, ਜਿਹੜੀ ਕਹਿੰਦੇ ਆਪੋਜੀਸ਼ਨ ਖਤਮ ਹੋ ਜਾਏਗੀ।
ਹੂੰ
ਹੁਣ ਚਲੋ ਆਪਾਂ ਜੇ ਉਹਨਾਂ ਦਾ ਕੋਈ ਪੋਲੀਟੀਕਲ ਆਗੂ ਬੈਠਾ ਹੋਵੇ, ਉਹਦੇ ਨਾਲ ਪ੍ਰੈਸ ਕਾਨਫਰੰਸ ਬੈਠੇ ਹੋਏ ਤਾਂ ਉੱਥੇ ਸਵਾਲ ਪੁੱਛਦੇ ਚੰਗੇ ਲੱਗਦੇ ਆ।
ਹੂੰ
ਇਹ ਗੱਲ ਕਿ ਆਪੋਜੀਸ਼ਨ ਦਾ ਖਤਮ ਹੋ ਜਾਏਗੀ ਇਹ ਕਹਿੰਦੇ ਆ, ਸਾਨੂੰ ਇਹ ਤਾਂ ਦੱਸ ਦੇਣ ਕਿ ਦੋ ਸਾਲ 'ਚ ਇਸ ਆਪੋਜੀਸ਼ਨ ਨੇ ਕੀਤਾ ਕੀ ਹੈ, ਕਿਹੜੇ ਮੁੱਦਿਆਂ ਤੇ ਆਪ ਨੂੰ ਘੇਰਿਆ।
ਹੂੰ <laughs> ਜੀ, ਇਹ ਵੀ ਗੱਲ ਸਹੀ ਹੈ।
ਵੱਡਾ ਸਵਾਲ ਹੈ। ਜੇ ਤਾਂ ਕਾਂਗਰਸ ਇਹ ਕਹਿੰਦੀ ਹੈ ਕਿ ਸਾਡੀ ਆਪੋਜੀਸ਼ਨ ਖਤਮ ਹੋ ਰਹੀ ਹੈ, ਪੰਜਾਬੀਆਂ ਨੂੰ ਦੱਸ ਦੇਣ ਪਹਿਲਾਂ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਆਪ ਨੂੰ ਕਿਹੜੇ ਮੁੱਦਿਆਂ ਤੇ ਘੇਰਿਆ, ਵਿਧਾਨ ਸਭਾ 'ਚ ਘੇਰਿਆ, ਵਿਧਾਨ ਸਭਾ ਦੇ ਬਾਹਰ ਘੇਰਿਆ, ਕਿੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾਂ ਕਿਹੜੇ ਮੁੱਦਿਆਂ ਤੇ ਤੁਸੀਂ ਝੁਕਾਇਆ, ਫਿਰ ਤਾਂ ਗੱਲ ਸਮਝ ਲੱਗਦੀ ਹੈ।
ਹੂੰ ਜੀ ਜੀ ਹੂੰ ਜੀ ਬਿਲਕੁਲ। ਹੂੰ
ਜੇ ਤੁਸੀਂ ਇਸੇ ਗੱਲ ਲਈ ਵਿਰੋਧੀ ਧਿਰ ਸਮਝਦੇ ਹੋ ਕਿ ਕਿਸੇ ਇੱਕ ਆਗੂ ਤੇ, ਕਿਸੇ ਮੰਤਰੀ ਤੇ, ਕਿਸੇ ਸਾਬਕਾ ਤੇ ਕੇਸ ਪਾਤਾ, ਉਹਦੇ ਖਿਲਾਫ ਲੜਾਈ ਲੜਨੀ ਹੈ, ਕਿਸੇ ਐਮ ਐਲ ਏ ਦੇ ਖਿਲਾਫ ਕੇਸ ਪਾਤਾ, ਉਹਦੇ ਖਿਲਾਫ ਲੜਾਈ ਲੜਨੀ ਹੈ, ਜੇ ਤਾਂ ਇਹੋ ਜਿਹਾ ਵਿਰੋਧ ਹੈ ਫਿਰ ਤਾਂ ਵੱਖਰੀ ਗੱਲ ਹੈ।
ਜੀ ਹੂੰ ਜੀ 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 ਹੂੰ
ਪੰਜਾਬ ਦੇ ਹਿੱਤਾਂ ਲਈ ਤੁਸੀਂ ਕਿੰਨਾ ਕੁ ਲੜਦੇ ਹੋ, ਇਹਦਾ ਜਵਾਬ ਤਾਂ ਫਿਰ ਪੰਜਾਬੀਆਂ ਨੂੰ ਦੇਣਾ ਹੀ ਪਏਗਾ ਨਾ।
ਜੀ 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 ਤਾਂ ਹੁਣ ਦੇਖੋ, ਜਿਵੇਂ ਆਪਾਂ ਲੋਕ ਸਭਾ ਦੀਆਂ ਚੋਣਾਂ ਦੀਆਂ ਬਰੂਹਾਂ ਤੇ ਬੈਠੇ ਹਾਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲਾਂਕਿ ਮੀਟਿੰਗਾਂ ਦਾ ਦੌਰ ਹੈ ਜਿਹੜਾ ਸਿਲਸਿਲਾ ਤਾਂ ਜਾਰੀ ਹੈ, ਕਿ ਗੱਠਜੋੜ ਹੋਣਾ ਜਾਂ ਨਹੀਂ ਹੋਣਾ ਇਹ ਰੇੜਕਾ ਪਰ ਉਹ ਅਜੇ ਜਾਰੀ ਹੈ।
ਜੀ।
ਐਸਜੀਪੀਸੀ ਚੋਣਾਂ ਦੀ ਗੱਲ ਕਰ ਲਈਏ ਸਰ, ਦਹਾਕਿਆਂ ਤੋਂ ਬਾਅਦ ਚੋਣਾਂ ਦਾ ਜਿਹੜਾ ਐਲਾਨ ਹੋਇਆ ਹੈ, ਚੋਣਾਂ ਦਾ ਐਲਾਨ ਤਾਂ ਹੋ ਗਿਆ, ਚੋਣਾਂ ਕਦੋਂ ਹੋਣਗੀਆਂ ਇਸ ਬਾਰੇ ਤਾਂ ਕੋਈ ਪਤਾ ਨਹੀਂ, ਹਲੇ ਤੱਕ ਵੋਟਰ ਸੂਚੀਆਂ ਹੀ ਨਹੀਂ ਤਿਆਰ ਹੋਈਆਂ ਤੇ ਹੁਣ ਹਾਈ ਕੋਰਟ ਨੇ ਸ਼ਿਰਕਤ ਕਰ ਦਿੱਤੀ ਹੈ ਇਸ ਮਾਮਲੇ ਦੇ ਵਿੱਚ।
ਹੂੰ ਹੂੰ
Punjab and Haryana high court ਕਹਿੰਦਾ ਕਿ ਸਾਨੂੰ ਦੱਸੋ ਕਦੋਂ ਪੂਰਾ ਕਰ ਰਹੇ ਹੋ ਕੰਮ ਵੋਟਰ ਸੂਚੀਆਂ ਦਾ, ਐਸਜੀਪੀਸੀ ਚੋਣਾਂ ਦੇ ਸੰਬੰਧ ਚ ਉਹਨਾਂ ਨੇ ਕਿਹਾ ਜੀ।
ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਬਹੁਤ ਅਹਿਮ ਹੈ।
ਹੂੰ
ਕਿਧਰੇ ਲੱਗਦਾ ਹੈ ਕਿ ਹੁਣ ਚੋਣਾਂ ਕਰਾਉਣ ਦੀ ਜ਼ਿੰਮੇਵਾਰੀ ਪੰਜਾਬ ਹਰਿਆਣਾ ਹਾਈ ਕੋਰਟ ਦੀ ਕੋਈ ਰਹਿ ਗਈ ਹੈ, ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਹੂੰ ਬਿਲਕੁਲ।
ਮੈਂ ਦੇਖ ਰਿਹਾ ਸੀ ਇਸ ਤੋਂ ਪਹਿਲਾਂ ਪੰਜ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਦੀ ਗੱਲ ਆ ਰਹੀ ਸੀ, ਉਹਦੇ ਬਾਰੇ ਜਿਹੜਾ ਅਦਾਲਤ ਜਾ ਕੇ ਪੁੱਛਿਆ ਜਾ ਰਿਹਾ ਕਿ ਦੱਸੋ ਜੀ ਤੁਸੀਂ ਕਦੋਂ ਚੋਣਾਂ ਕਰਵਾ ਰਹੇ ਹੋ, ਸਮਾਂ ਪੂਰਾ ਹੋ ਗਿਆ।
ਜੀ। ਹੂੰ
ਹੁਣ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੈਗੀਆਂ ਉਹਨਾਂ ਦਾ ਸਮਾਂ ਲੰਘ ਚੁੱਕਾ ਹੈ, ਉਹਨਾਂ ਦੀਆਂ ਚੋਣਾਂ ਦੇ ਬਾਰੇ 'ਚ ਕੋਈ ਦੱਸਿਆ ਨਹੀਂ ਜਾ ਰਿਹਾ ਕਿ ਕਦੋਂ ਚੋਣਾਂ ਹੋ ਜਾ ਰਹੀਆਂ।
ਜੀ ਬਿਲਕੁਲ ਜੀ।
ਹੁਣ ਪੰਚਾਇਤਾਂ ਦੀਆਂ ਚੋਣਾਂ ਦਾ ਵੀ ਅਦਾਲਤ 'ਚ ਮਾਮਲਾ ਪਹੁੰਚਿਆ ਹੋਇਆ ਕਿ ਦੱਸੋ ਜੀ ਪੰਚਾਇਤਾਂ ਦੀਆਂ ਚੋਣਾਂ ਕਦੋਂ ਕਰਾਈਆਂ ਜਾਣਗੀਆਂ।
ਹੂੰ ਹੂੰ ਹੂੰ
ਹੁਣ ਆਹ ਤਾਜ਼ਾ ਜਿਹੜੀ ਇੱਕ ਗੱਲ ਤੁਸੀਂ ਹੈ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਜਿਹੜਾ ਲਾਸਟ ਜਿਹੜਾ ਹੈਗਾ ਜਨਰਲ ਹਾਊਸ ਹੈ ਉਹ ਵੀਹ ਸੌ ਗਿਆਰਾਂ 'ਚ ਹੋਈਆਂ।
ਜੀ ਹੂੰ ਹੂੰ
ਵੀਹ ਸੌ ਗਿਆਰਾਂ ਤੋਂ ਬਾਅਦ ਕੋਈ ਇਲੈਕਸ਼ਨ ਹੀ ਨਹੀਂ ਹੋਈ, ਆਮ ਇਲੈਕਸ਼ਨ ਨਹੀਂ ਹੋਈ।
ਹੂੰ ਨਹੀਂ ਹੋਈ।
ਇਹ ਕਿਹੋ ਜਿਹਾ ਜਮਹੂਰੀ ਡੈਮੋਕ੍ਰੈਟਿਕ ਸੈਟਅਪ ਹੈ? ਜਾਂ ਤਾਂ ਮੈਂ ਇਹ ਸਮਝਦਾ ਬੀਇੰਗ ਏ ਜਰਨਲਿਸਟ ਕਿ ਕਿਸੇ ਵੀ ਸੰਸਥਾ ਲਈ, ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ, ਉਹਦਾ ਆਧਾਰ ਖੁਰਦ-ਬੁਰਦ ਕਰਨ ਲਈ, ਉਸ ਨੂੰ ਕਮਜ਼ੋਰ ਕਰਨ ਲਈ ਇਹ ਸਭ ਤੋਂ ਵਧੀਆ ਤਰੀਕਾ ਹੁੰਦਾ ਕਿ ਉਸ ਸੰਸਥਾ ਦੀਆਂ ਚੋਣਾਂ ਹੀ ਨਾ ਕਰਵਾਈਆਂ ਜਾਣ।
ਹੂੰ ਹੂੰ
ਲੋਕਾਂ ਦਾ ਆਪਣੇ ਆਪ ਹੀ ਲੀਡਰਸ਼ਿਪ ਤੋਂ ਭਰੋਸਾ ਉੱਠ ਜਾਏਗਾ।
ਬਿਲਕੁਲ।
ਹੁਣ ਜਿਹੜੀ ਵੀਹ ਸੌ ਗਿਆਰਾਂ ਦੀ ਚੋਣ ਹੋਈ ਵੀ ਹੈ, ਹੁਣ ਆਪਾਂ ਵੀਹ ਸੌ ਚੌਵੀ 'ਚ ਗੱਲ ਕਰ ਰਹੇ ਹਾਂ, ਇੰਨੇ ਸਾਲ ਹੋ ਗਏ ਚੋਣ ਹੀ ਨਾ ਹੋਈ ਹੋਵੇ, ਉਹਦੇ 'ਚੋਂ ਕਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਆ ਰੱਬ ਨੂੰ ਪਿਆਰੇ ਹੋ ਗਏ, ਕਿੰਨੇ ਪ੍ਰਧਾਨ ਬਦਲ ਗਏ, ਕਿੰਨੇ ਪ੍ਰਧਾਨ ਰੱਬ ਨੂੰ ਪਿਆਰੇ ਹੋ ਗਏ।
ਹੂੰ ਹੂੰ ਜੀ ਹੂੰ ਸਹੀ ਹੈ ਜੀ।
ਤੇ ਹੁਣ ਲੜਾਈ ਇਸ ਗੱਲ ਲਈ ਹੋ ਰਹੀ ਹੈ ਕਿ ਐਸਜੀਪੀਸੀ ਦੀ ਆਮ ਚੋਣ ਕਦੋਂ ਹੋਏਗੀ।
ਹੂੰ ਬਿਲਕੁਲ।
ਇਹਦੀ ਜਵਾਬਦੇਹੀ ਤਾਂ ਸਰਕਾਰ ਹੋਣੀ ਚਾਹੀਦੀ ਹੈ ਨਾ, ਸੰਬੰਧਿਤ ਧਿਰਾਂ ਜ਼ਿੰਮੇਵਾਰ ਹੋਣੀਆਂ ਚਾਹੀਦੀਆਂ ਕਿ ਆਖਰ ਤੁਸੀਂ ਜਿਹੜਾ ਹੈਗਾ ਇੱਕ ਸਿੱਖਾਂ ਦੀ ਜਿਹੜੀ ਸਰਮੌਰ ਸੰਸਥਾ ਹੈ, ਜੇ ਉਹਦੀਆਂ ਚੋਣਾਂ ਨਹੀਂ ਕਰਵਾਉਂਗੇ ਤਾਂ ਫਿਰ ਤੁਹਾਡੀ ਜਵਾਬਦੇਹੀ ਕਿਹੜੀ ਗੱਲ ਲਈ ਹੈ?
ਹੂੰ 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 ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਆਪਣੇ ਵਿਚਾਰਾਂ ਲਈ। ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ ਤੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਸਰਦਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।